ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ channel YouTube Gurpreet family vlog ਤੇ ਸਵਾਗਤ ਆ। ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੀ ਹਾਂ ਠੀਕ ਹੋਵੋਗੇ। ਤੇ ਹੁਣ ਹੋ ਗਿਆ ਸੀਗਾ ਸ਼ਾਮ ਦਾ ਟਾਈਮ ਤੇ ਮੈਂ ਲੱਗੀ ਆਂ ਜੀ ਬਲੌਗ ਨੂੰ। ਤੇ ਦੇਖਿਓ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈਗੀ, ਬੱਦਲਵਾਈ ਵੀ ਹੈ ਤੇ ਐਂ ਲੱਗਦਾ ਜਿਵੇਂ ਮੀਂਹ ਆਊਗਾ ਤੇ ਜਾਂ ਕੋਈ ਹਨੇਰੀ ਨੂਰੀ ਆਊਗੀ। ਬੱਦਲ ਬਹੁਤ ਹੋਏ ਪਏ ਹੈਗੇ। ਉੱਧਰ ਬੈਠਾ ਸੀਗਾ ਰਸ਼ਮੀਨ, ਰਸ਼ਮੀਨ ਖੇਡੀ ਜਾਂਦਾ ਸੀਗਾ। ਪਹਿਲਾਂ ਇਹਨੇ ਵਰਕ ਕਰਿਆ, ਸਕੂਲ ਦਾ ਵਰਕ ਕਰ ਲਿਆ ਸੀਗਾ ਤੇ ਮੈਂ ਲੱਗੀ ਹਾਂ ਹੁਣ ਸਬਜ਼ੀ ਬਣਾਉਣ। ਕੰਮ ਆਪਾਂ ਕਰ ਲਿਆ ਸੀ, ਭਾਂਡੇ ਭੁੰਡੇ ਧੋ ਧੋ ਲਏ ਸੀਗੇ, ਆਟਾ ਵੀ ਗੁੰਨ ਲਿਆ ਸੀ। ਸਬਜ਼ੀ ਹਜੇ ਬਣਾਈ ਨਹੀਂ, ਸਬਜ਼ੀ ਮੈਂ ਹੁਣ ਬਣਾਉਣੀ ਹੈ। ਸਬਜ਼ੀ ਬਣਾਵਾਂਗੇ ਆਪਾਂ ਕੱਦੂ, ਵੈਸੇ ਤਾਂ ਕਰੇਲੇ ਵੀ ਹੈਗੇ ਪਰ ਕਰੇਲਿਆਂ ਦਾ ਹੁਣ ਟਾਈਮ ਨਹੀਂ, ਕਰੇਲੇ ਸੁਬਾਹ ਬਣਾਵਾਂਗੇ। ਤੇ ਇੱਧਰ ਦੇਖੋ ਮਿੱਕੀ ਬਾਹਰ ਉੱਧਰ ਕੀ ਦੇਖੀ ਜਾਂਦਾ ਨਾ।
ਆ ਬੈਠਾ ਮੌਜ ਨਾਲ।
ਇਹ ਆ ਗਏ ਅੱਜ ਜਲਦੀ, ਦੋ ਵਜੇ ਹੀ ਆ ਗਏ ਸੀ ਘਰ। ਕਣਕਾਂ ਵੇਖਿਓ ਕਿੰਨੀਆਂ ਸੋਹਣੀਆਂ ਲੱਗਦੀਆਂ ਹੈਗੀਆਂ ਹਨਾ, ਪੱਕ ਗਈਆਂ। ਮੈਨੂੰ ਪਹਿਲਾਂ ਦੁਪਹਿਰੇ ਲੱਗਿਆ ਇੱਥੇ ਕੰਬਾਈਨ ਲੱਗੀ ਪਈ ਆ।
ਉਹ ਜੌਂ ਕੱਢਦੀ ਸੀ।
ਅੱਛਾ ਮਿੱਕੀ, ਓ ਮਿੱਕੀ ਕੀ ਦੇਖੀ ਜਾਂਦਾ? ਤੇਰਾ ਜੀ ਨਹੀਂ ਲੱਗਦਾ ਉਹਨਾਂ ਬਿਨਾਂ ਹੈ ਮਿਕੜੀ? ਮੰਮੀ ਗੁਰਦੁਆਰੇ ਨਹੀਂ ਗਈ ਹਜੇ।
ਜਾਨੀ ਆ ਬਸ ਹੁਣ।
ਮੰਮੀ ਦੀ ਸਹੇਲੀ ਆਈ, ਮੰਮੀ ਦੀ ਸਹੇਲੀ ਨਹੀਂ ਆਈ ਹਜੇ।
ਡਿੱਕੀ ਜਾਂਦੀ ਰਾਣੀ, ਰਾਣੀ ਡਿੱਕੀ ਜਾਂਦੀ ਆਊਗੀ।
ਉਹ ਕਿਵੇਂ ਹੱਥ ਜਿਹਾ ਚੱਕਦਾ ਜਾਂਦਾ ਹੈਗਾ।
ਚੱਕਦਾ ਨੀ, ਮੱਛਰ ਝਾੜਦਾ।
ਨਹੀਂ ਨਹੀਂ, ਕਾਰ ਵਾਲਾ।
ਉਹ ਜਾਣ ਕਰ ਨਾ ਫਿਰ ਬਾਹਰ।
ਮਿੱਕੀ ਤਾਂ ਕਦੋਂ ਦਾ ਇੱਥੇ ਬੈਠਾ, ਆਉਂਦਾ ਹੀ ਨਹੀਂ।
ਆਇਆ ਮਿੱਕੀ, ਆਇਆ ਅੰਦਰ।
ਹੂੰ ਤੂੰ ਮੈਂ ਕੱਟ ਲਿਆ ਸੀ, ਮੰਮੀ ਨੇ ਕੱਟਤਾ ਸੀਗਾ, ਮੈਂ ਨਹੀਂ ਕੱਟਿਆ। ਇੱਧਰ ਲਸਣ ਵੀ ਛਿੱਲੀ ਪਈ ਆ। ਹੁਣ ਮੈਂ ਕੱਟਦੀ ਆ ਪਿਆਜ਼। ਇੱਧਰ ਸਾਡੇ ਬੇਰ ਵੀ ਪਏ ਆ। ਪਿਆਜ਼ ਲੈ ਲੈਨੇ ਆ ਆਪਾਂ ਦੋ, ਟਮਾਟਰ ਵੀ ਲੈ ਲੈਨੇ ਆ, ਇੱਕ ਟਮਾਟਰ ਲੈ ਲੈਨੇ ਆ ਛੋਟਾ ਜਿਹਾ। ਇਹਨਾਂ ਨੂੰ ਸਾਰਿਆਂ ਨੂੰ ਪੀਸ ਕੇ ਲਾਵਾਂਗੇ ਤੜਕਾ। ਕਰੇਲੇ ਬਣਾਵਾਂਗੇ ਕੱਲ ਸੁਬਾਹ ਬਣਾਵਾਂਗੇ ਕਰੇਲੇ। ਲਿਫਾਫੇ ਤੋਂ ਕੱਢ ਦਿੰਨੇ ਆ। ਅਸੀਂ ਗਏ ਸੀਗੇ ਬਾਜ਼ਾਰ ਤੇ ਕਾਫੀ ਦਿਨ ਹੋ ਗਏ ਮੈਨੂੰ ਕਰੇਲਿਆਂ ਨੂੰ ਬੜਾ ਮਨ ਕਰਦਾ ਸੀ ਤੇ ਮੈਂ ਲੈ ਆਈ। ਕੀ ਹੈ ਮੰਮੀ?
ਦੁੱਧ ਪਾਉ ਮਿੱਕੀ ਨੂੰ।
ਮਿੱਕੀ ਨੂੰ,
ਹਮ, ਦੁੱਧ ਪਾਉ।
ਮਿੱਕੀ ਨੂੰ ਦੁੱਧ ਪਾ ਦੋ।
ਆ ਮਿੱਕੀ ਆ।
ਕੀ ਕਰਦੇ ਸੀ?
ਪਾਣੀ ਪੀਤਾ।
ਪੀ ਲੈ।
ਗਲਾਸ ਚ ਨਿਗਾਹ ਕਰੀ।
ਮਿੱਕੀ ਬਿਸਕੁਟ ਵੀ ਖਾਦਾ, ਨਾਲ ਬਿਸਕੁਟ ਵੀ ਪਿਆ।
ਬਿਸਕੁਟ ਖਾਧਾ ਨਹੀਂ ਇਹਨੇ, ਦੁੱਧ ਪੀ ਜਾਂਦਾ।
ਨਹਾ ਕੇ ਆਇਆ ਲੱਗਿਆ ਮੈਨੂੰ।
ਹੋਰ।
ਡਿੱਕੀ ਜਾਂਦਾ ਬਾਹਰ ਬੈਠਾ, ਕਿੱਧਰ ਗਏ ਆ ਪਰਮੀਤ ਹੋਰੀ?
ਹੂੰ, ਹੁਣ ਤਾਂ ਤਿੰਨ ਚਾਰ ਦਿਨ ਹੀ ਡਿੱਕੂਗਾ।
ਪਰਮੀਤ ਹੋਰੀ ਲੈ ਕੇ ਜਾਣਗੇ ਫਿਰ।
ਮਿੱਕੀ ਖਾ ਵੀ ਨਾ ਜਾਵੇ, ਅੱਗੇ ਸਾਨੂੰ ਚੜਾਤਾ ਸੀ ਨਾ ਬੈੱਡ ਤੇ।
ਮਿੱਕੀ, ਪਰਮੀਤ ਆਉਂਦਾ।
ਨਾਲੇ ਕੁਛ ਨਹੀਂ ਆਖਿਆ ਸੀਗਾ ਤੇ ਪਤਾ ਨਹੀਂ ਇਹਨੂੰ ਕੀ ਗੁੱਸਾ ਆਇਆ ਤੇ ਲੱਗ ਗਿਆ ਭੌਂਕਣ, ਮਸਾਂ ਬਚੇ। ਹਨਾ ਮਿੱਕੀ?
ਅੱਜ ਉਹ ਨਹੀਂ ਆਉਣੀ ਬਿੱਲੀ ਵਿਚਾਰੀ।
ਦੁੱਧ ਪੀ ਗਿਆ ਸਾਰਾ।
ਹਾਂ, ਉਹ ਨਹੀਂ ਆਉਣੀ ਗੀ ਅੱਜ, ਇਹ ਤੋਂ ਡਰਦੀ।
ਹਾਂ,
ਹੂੰ, ਉਹਦਾ ਦੁੱਧ ਇਹ ਪੀਂਦਾ।
ਹੁਣ ਤਾਂ ਇਹਦੀ ਸਰਦਾਰੀ ਰਹੂ ਕਿੰਨੇ ਦਿਨ। ਉਹ ਆਈ ਨਹੀਂ ਦੁਪਹਿਰ ਦੀ, ਦੇਖੀ ਨਹੀਂ ਉਹ ਕਿੱਥੇ ਆ ਹੁਣ।
ਬਿਸਕੁਟ ਵੀ ਖਾਂਦਾ ਉਹ ਦੇਖ, ਬਿਸਕੁਟ ਵੀ ਖਾ ਲਾ, ਬਿਸਕੁਟ ਖਾ ਲਾ,
ਉਹ ਬਿਸਕੁਟ ਵੀ ਦੁੱਧ ਪੀ ਕੇ ਖਾਂਦਾ ਵੇ।
ਖਾ ਲਾ, ਦੁੱਧ ਪੀ ਲਿਆ, ਹੁਣ ਬਿਸਕੁਟ ਖਾ ਲਾ।
ਖਾ ਲਾ ਮਿੱਕੀ, ਖਾ ਲਾ ਬਿਸਕੁਟ, ਖਾ ਲਾ, ਖਾ ਲਾ ਬਿਸਕੁਟ। ਉਹ ਉਹ ਖਾਂਦਾ ਬਿਸਕੁਟ।
ਬਿਸਕੁਟ ਵੀ ਖਾਂਦਾ।
ਭੁੱਖ ਲੱਗੀ ਹੋਈ, ਨਹਾ ਕੇ ਭੁੱਖ ਲੱਗੀ।
ਹੂੰ, ਖਾ ਲਿਆ। ਪਹਿਲਾਂ ਨਹਾਤਾ, ਫਿਰ ਦੁੱਧ ਪੀਤਾ, ਵਿੱਚ ਉਹ ਕਰਨਾ ਸੀ। ਹਨਾ ਮਿੱਕੀ? ਕਿਵੇਂ? ਕੀ ਰਸ਼ਮੀਨ ਦੱਸਿਓ।
ਕੁਛ ਨਹੀਂ, ਗੇਮ ਦੀ ਗੱਲ ਸੀ।
ਹੂੰ, ਰਸ਼ਮੀਨ ਨੂੰ ਪਤਾ ਤੁਹਾਨੂੰ ਛੁੱਟੀਆਂ ਹੁਣ ਦੋ ਤਿੰਨ,
ਹਾਂ ਓਏ, ਛੁੱਟ ਗਿਆ।
ਫੇਰ ਛੁੱਟੀਆਂ। ਹੁਣ ਤਾਂ ਮਜ਼ੇ ਹੀ ਹੋਣੇ ਆ, ਛੁੱਟੀਆਂ ਹੀ ਛੁੱਟੀਆਂ। ਜਾਂਦੇ ਹੀ ਰਹਿੰਦੇ ਰਸ਼ਮੀਨ ਘੁੰਮਣ ਆਪਾਂ, ਜੇ ਐ ਪਤਾ ਹੁੰਦਾ ਤਾਂ ਛੁੱਟੀਆਂ।
ਜਾ ਵੜ ਤੇ ਭੂਈ ਰਹਿਣਾ।
ਹੂੰ।
ਰਸ਼ਮੀਨ ਦੀ ਸਲਾਹ ਕੀ ਆ ਹੁਣ? ਕੋਈ ਹੈਗਾ ਬੰਦ ਹੈ ਕੋਈ ਪ੍ਰੋਗਰਾਮ?
ਮਿੱਕੀ ਬਾਹਰ ਫਿਰਦਾ।
ਕੋਈ ਬੰਦ ਆ ਪ੍ਰੋਗਰਾਮ?
ਕਿੱਧਰ ਵੜ ਜੰਨਾ?
ਹੂੰ,
ਲੈ ਓਏ,
ਘੋਲ ਘੋਲ ਬੋਕਰ ਪਈ ਆ ਪਿੱਛੇ, ਬੋਕਰ ਮੱਦੀ ਜਾਂਦੇ ਹੋ।
ਹੁਣ ਕੋਲ ਕਿੱਧਰ ਗਈ?
ਇਸ ਵੇਲੇ ਤਾਂ ਤਾਕਤ ਜੀ ਖਤਮ ਹੋ ਜਾਂਦੀ ਹੈ ਹਨਾ।
ਗੁੱਡ ਬਸ ਲਈ ਜਾਈ।
ਆਊ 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 ਆਊ।
ਚੱਲ ਬੁਗਲੂ ਨਵਾਈਏ, ਬੁਗਲੂ ਨਵਾਈਏ, ਚੱਲ
ਹਾਏ, ਐ ਨਾ ਕਰੋ। ਬਹੁਤ ਨਾਤਾ ਮਿੱਕੀ ਤਾਂ, ਬੁਗਲੂ ਵੀ ਨਾਤਾ, ਨਾਤਾ ਖੜਾ ਬੁਗਲੂ ਵੀ।
ਬੁਗਲੂ।
ਰਸ਼ਮੀਨ ਤੇ ਤੁਸੀਂ ਨਹਾ ਲਓ ਹੁਣ,
ਚੱਲ ਵੇ ਰਸ਼ਮੀ, ਟਾਪ ਲੈ ਫਰ ਲਾ।
ਤੁਸੀਂ ਨਹਾਓ ਹੁਣ, ਹਨਾ ਰਸ਼ਮੀਨ? ਰਸ਼ਮੀਨ ਚ ਤਾਂ ਜਮਾ ਤਾਕਤ ਖਤਮ ਹੋਈ ਪਈ ਐ ਇਸ ਟਾਈਮ।
ਜਾਣ ਕੇ ਕਰਦਾ ਹੈ।
ਕੋਈ ਹੈਗਾ ਵਿਚਾਰ? ਕੋਈ ਗੋਲ ਗੱਪੇ, ਬਰਗਰ, ਗੋਲ ਗੱਪੇ, ਬਰਗਰ ਜਾਂ ਕੋਈ ਕੁਲਚਾ?
ਕਿੱਥੋਂ ਦਾ ਵਿਚਾਰ? ਨਾ, ਇਸ ਵੇਲੇ ਨਹੀਂ ਲੈਣਾ ਗੋਲ ਗਾਲ ਗੱਪੇ।
ਆਓ ਬੱਲੇ।
ਇੱਕ ਚੀਜ਼ ਨਹੀਂ ਖਾਧੀ ਰਸ਼ਮੀਨ ਨੇ, ਬਹੁਤ ਟਾਈਮ ਹੋ ਗਿਆ। ਦੱਸਾਂ, ਦੱਸਿਓ ਕੀ ਭਾਵਾਂ, ਪਤਾ ਤੁਹਾਨੂੰ? ਰਸ਼ਮੀਨ ਨੂੰ ਤਾਂ ਯਾਦ ਨਹੀਂ ਹੈਗੀ। ਰਸ਼ਮੀਨ, ਬਹੁਤ ਟਾਈਮ ਹੋ ਗਿਆ ਉਹ ਚੀਜ਼ ਨਹੀਂ ਖਾਧੀ, ਪਤਾ ਤੈਨੂੰ?
ਕੀ ਨਹੀਂ ਖਾਧੀ
ਕੀ?
ਮੈਂ ਨਹੀਂ ਦੱਸਦੀ, ਇਹ ਹੁਣੇ ਹੀ ਆਖੂ ਦਵਾ ਕੇ ਲਿਆਓ। ਹੋ ਗਏ ਦੋ ਮਹੀਨੇ ਰਸ਼ਮੀਨ, ਦੋ ਮਹੀਨੇ ਤਾਂ ਆਰਾਮ ਨਾਲ ਹੀ ਹੋ ਗਏ।
ਆਈ।
ਤੇਰੇ ਦੋ ਮਾਰਚ ਨੂੰ ਬਰਥਡੇ ਵਾਲੇ ਦਿਨ ਹੀ ਖਾਧੀ ਸੀ, ਮਹੀਨਾ ਹੀ ਹੋਇਆ ਹੈਗਾ ਪਰ।
ਕੀ ਚੀਜ਼ ਹੈ ਦੱਸ?
ਹਾਂ, ਲੈ ਆ ਮੰਮੀ। ਨਹੀਂ, ਮੋਮੋਸ ਨਹੀਂ, ਇੱਕ ਹੋਰ ਚੀਜ਼ ਹੈ ਠੰਡੀ ਠੰਡੀ। ਹਾਂ, ਲੋ ਜੀ, ਤੜਕਾ ਲਗਾ ਲਿਆ ਮੈਂ, ਮਸਾਲਾ ਪੀਸ ਲਿਆ ਸੀ, ਪੀਸ ਕੇ ਤੜਕਾ ਵੀ ਲਾ ਲਿਆ। ਇੱਧਰ ਵੇਖੋ, ਅੱਜ ਮੈਂ ਬਣਾਈ ਇੰਨੀ ਹੈਗੀ ਕੱਦੂ ਦੀ ਸਬਜ਼ੀ। ਕੱਲ ਇਹਨਾਂ ਨੇ ਬਣਾਈ ਹਰੇ ਛੋਲਿਆਂ ਦੀ ਸਬਜ਼ੀ। ਅੱਜ ਕਹਿੰਦੇ ਤੂੰ ਬਣਾ ਕੱਦੂ ਦੀ ਸਬਜ਼ੀ, ਨਹੀਂ ਮੈਨੂੰ ਬਣਾਉਣੀ ਆਉਂਦੀ। ਮੰਮੀ ਗਈ ਗੁਰਦੁਆਰੇ। ਸ਼ਾਮ ਦਾ ਹੋ ਗਿਆ ਟਾਈਮ। ਮਸਾਲੇ ਨੂੰ ਚੰਗੀ ਤਰ੍ਹਾਂ ਹਜੇ ਘਿਓ ਜਾ ਜਾਣ ਦੋ, ਫਿਰ ਪਾਵਾਂਗੇ ਕੱਦੂ। ਇੱਕ ਫਾੜੀ ਰਹਿ ਗਈ, ਕੱਟੀ ਨਹੀਂ ਗਈ, ਵਿੱਚ ਰਹਿ ਗਈ। ਇੱਕ ਹੋਰ ਛੋਟੀਆਂ ਛੋਟੀਆਂ ਸੀ ਨਾ, ਮੰਮੀ ਨੂੰ ਪਤਾ ਹੀ ਨਹੀਂ ਲੱਗਿਆ। ਪਲੀਜ਼ ਮੇਰੇ ਵੱਧ ਤੋਂ ਵੱਧ ਮੇਰੀ ਵੀਡੀਓ ਦੇਖਿਆ ਕਰੋ, ਲਾਈਕ ਕਰ ਦਿਆ ਕਰੋ ਜ਼ਰੂਰ ਤੇ ਸ਼ੇਅਰ ਵੀ ਕਰ ਦਿਆ ਕਰੋ ਸਾਰੇ ਜਾਣੇ, ਤੇ ਫੁੱਲ ਬਲੌਗ ਦੇਖਿਆ ਕਰੋ। ਹੁਣ ਪਾ ਦਿੰਦੇ ਹੈਗੇ ਕੱਦੂ, ਐ ਤਾਂ ਡਿੱਗ ਜੋ। ਫੋਨ ਨੂੰ ਆਪਾਂ ਰੱਖ ਲੈਨੇ ਆ ਇੱਥੇ। ਦੁੱਧ ਪਾਉਣਾ ਹੋਊਗਾ ਤਾਂ ਦੁੱਧ ਵੀ ਪਾ ਲਾਂਗੇ, ਤੇ ਨਹੀਂ ਦੁੱਧ ਤੋਂ ਬਿਨਾਂ ਵੀ ਸਬਜ਼ੀ ਕੱਦੂ ਦੀ ਬਹੁਤ ਵਧੀਆ ਬਣੂਗੀ। ਦੁੱਧ ਵਾਲੀ ਸਬਜ਼ੀ ਤਾਂ ਵੈਸੇ ਜ਼ਿਆਦਾ ਮਸਾਲਿਆਂ ਦੀ ਵੀ ਲੋੜ ਨਹੀਂ ਹੁੰਦੀ ਜੀ। ਮੈਂ ਇਸ ਸਬਜ਼ੀ 'ਚ ਮਸਾਲੇ ਜ਼ਿਆਦਾ ਪਾਏ ਆ, ਦੁੱਧ ਦੀ ਕੋਈ ਜ਼ਰੂਰਤ ਨਹੀਂ। ਜੇ ਪਾਉਣਾ ਹੋਊ ਤਾਂ ਪਾ ਵੀ ਸਕਦੇ ਆ, ਪਰ ਨਹੀਂ, ਜੇ ਨਹੀਂ ਪਾਉਣਾ, ਵੈਸੇ ਹੀ ਖਾਣੀ ਹੈ ਮਸਾਲੇ ਵਾਲੀ ਸਬਜ਼ੀ, ਤਾਂ ਉਹ ਵੀ ਬਹੁਤ ਵਧੀਆ ਬਣੀ ਹੈ।
ਹੁਣ ਢੱਕ ਦਿੰਨੇ ਆ, ਪਾਣੀ ਪਾਵਾਂਗੇ ਰੁੱਕ ਕੇ ਦਸ ਮਿੰਟ, ਦਸ ਮਿੰਟ ਨਹੀਂ, ਦੋ ਇੱਕ ਦੋ ਮਿੰਟ। ਦਸ ਮਿੰਟਾਂ 'ਚ ਤਾਂ ਕੱਦੂ ਵੈਸੇ ਹੀ ਤਿਆਰ ਹੋ ਜਾਂਦਾ ਬਣ ਕੇ, ਮਿੰਟ 'ਚ ਹੀ ਕੱਦੂ ਬਣ ਜਾਂਦਾ, ਕਿਉਂ ਕੱਦੂ ਤਾਂ ਕੱਚੇ ਹੀ ਹੁੰਦੇ ਆ। ਕੱਲ੍ਹ ਨੂੰ ਬਣਾਵਾਂਗੇ ਆਪਾਂ ਕਰੇਲੇ, ਸੁਬਾਹ ਬਣਾਵਾਂਗੇ। ਹੁਣ ਨੂਨ ਨਾਲ ਲਾ ਕੇ ਤੇ ਰੈਡੀ ਕਰਕੇ ਰੱਖ ਦਿਆਂਗੇ। ਕੱਲ੍ਹ ਨੂੰ ਬਣਾਵਾਂਗੇ ਕਰੇਲਿਆਂ ਦੀ ਸਬਜ਼ੀ। ਹੁਣ ਆਪਣਾ ਕੰਮ ਹੈ ਜਿਹੜਾ ਰਸੋਈ ਦਾ ਸਾਰਾ ਹੋ ਗਿਆ, ਫੁਲਕੇ ਬਣਾਉਣੇ ਆ, ਉਹ ਬਣਾਵਾਂਗੇ ਰੁੱਕ ਕੇ। ਇਹ ਦੇਖੋ ਕੱਦੂ ਪਾਤਾ, ਸਬਜ਼ੀ ਬਣ ਰਹੀ ਹੈ। ਪਾਣੀ ਪਾਵਾਂਗੇ ਠਹਿਰ ਕੇ ਦੋ ਮਿੰਟ। ਸ਼ਾਮ ਦਾ ਹੋ ਗਿਆ ਟਾਈਮ। ਪਹਿਲਾਂ ਸੀਗੇ ਬੱਦਲ, ਹੁਣ ਥੋੜ੍ਹਾ ਜਿਹਾ ਮੌਸਮ ਸਾਫ਼ ਆ। ਉਹ ਦੇਖੋ ਚੰਦ ਵੀ ਖੜਾ ਦਿਸੀ ਜਾਂਦਾ ਹੋ ਰਿਹਾ। ਪਹਿਲਾਂ ਅਸੀਂ ਜਾਂਦੇ ਰਹੇ ਬਾਜ਼ਾਰ, ਉੱਥੇ ਸਾਨੂੰ ਲੱਗ ਗਿਆ ਸੀਗਾ ਵਾਹਵਾ ਟਾਈਮ। ਮਸਾਲੇ 'ਚ ਹੀ ਰਿੱਝਣ ਦਿਓ ਇਹਨੂੰ, ਪਾਣੀ ਹਜੇ ਰੁੱਕ ਕੇ ਪਾਵਾਂਗੇ, ਪਹਿਲਾਂ ਮਸਾਲੇ 'ਚ ਰਿੱਝ ਜਾਣ ਦਿਓ ਕੱਦੂ ਨੂੰ। ਪਲੀਜ਼ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਐਂਡ ਸ਼ੇਅਰ ਵੀ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਮੇਰਾ ਅੱਜ ਦਾ ਬਲੌਗ ਕਿਵੇਂ ਲੱਗਿਆ। ਤੇ ਮਿਲਦੇ ਆਂ ਕੱਲ੍ਹ ਇੱਕ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ।